ਵੀਰ ਆਪਣੀਆਂ ਸੇਵਾਵਾਂ ਦੇ ਰਹੇ ਹਨ। ਕਿਤੇ ਟਰਾਲੀਆਂ ਦੀਆਂ ਸੇਵਾਵਾਂ ਚੱਲ ਰਹੀਆਂ ਹਨ। ਇੱਥੇ ਬੋਰਿਆਂ ਨੂੰ ਭਰਿਆ ਜਾ ਰਿਹਾ ਹੈਗਾ। ਬੋਰਿਆਂ ਨੂੰ ਭਰ ਕੇ ਇੱਥੇ ਟਰਾਲੀਆਂ ਦੇ ਵਿੱਚ ਬਕਾਇਦਾ ਟਰਾਲੀਆਂ ਭਰ ਕੇ ਇੱਥੇ ਬੁਰਜ ਟਹਿਲ ਦਾਸ ਦਾ ਜਿਹੜਾ ਬੰਨ ਹੈਗਾ ਆ, ਉਹਨੂੰ ਜਿਹੜੀ ਢਾਹ ਲੱਗੀ ਹੋਈ ਆ, ਉਹਨੂੰ ਬੰਦ ਕਰਨ ਦੇ ਵਾਸਤੇ ਇੱਥੇ ਰਾਤ ਦਿਨ ਸੇਵਾ ਚੱਲਦੀ ਹੈ। ਮਾਤਾਵਾਂ, ਬਜ਼ੁਰਗ, ਭੈਣਾਂ ਦੇਖੋ ਇੱਥੇ ਬ੍ਰੈਡ ਵਰਤਾਏ ਜਾ ਰਹੇ ਹਨ। ਇੱਥੇ ਚਾਹਾਂ ਦੇ ਲੰਗਰ ਚੱਲਦੇ ਹਨ, ਇੱਥੇ ਪ੍ਰਸ਼ਾਦਿਆਂ ਦੇ ਲੰਗਰ ਚੱਲਦੇ ਹਨ। ਇਹ ਵੀਰ ਦਿਖਾਵਾਂਗੇ, ਵੀਰ ਸਾਡੇ ਇਹ ਦੇਖ ਲਓ ਇੱਧਰ ਬ੍ਰੈਡ ਪਕੌੜੇ ਦੀ ਸੇਵਾ ਕਰਦੇ ਨੇ। ਇਹ ਪੰਜਾਬ ਦੇ ਨੌਜਵਾਨਾਂ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਜਿੱਥੇ ਜਿੱਥੇ ਵੀ ਇਹ ਸੇਵਾ ਚੱਲੀਆਂ, ਉੱਥੇ ਉੱਥੇ ਪੰਜਾਬ ਦੇ ਨੌਜਵਾਨ ਇਸ ਤਰ੍ਹਾਂ ਬ੍ਰੈਡ ਪਕੌੜੇ, ਇਹ ਪਨੀਰ, ਦੁੱਧ, ਕੌਫੀ ਦੇ ਲੰਗਰ ਲਗਾਏ ਜਾ ਰਹੇ ਹਨ। ਬਹੁਤ ਵੱਡੀਆਂ ਸੇਵਾ। ਸਿੱਧੀਆਂ ਮੁਲਾਕਾਤ ਫਾਂਬੜੇ ਦੇ ਨੌਜਵਾਨ ਵੀਰਾਂ ਦੇ ਨਾਲ ਵੀ ਕਰਵਾਵਾਂਗੇ। ਫਾਂਬੜੇ ਦੇ ਵਿੱਚ ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ ਸਾਥੀਓ, ਨੌਜਵਾਨਾਂ ਦਾ ਬਹੁਤ ਵੱਡਾ ਜਜ਼ਬਾ। ਦੇਖੋ ਇਸੇ ਤਰ੍ਹਾਂ ਨੌਜਵਾਨ ਪਹਿਲੇ ਦਿਨ ਤੋਂ ਸੇਵਾ ਕਰਦੇ ਹਨ। ਇਹਨਾਂ ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ ਤੇ ਸਲੂਟ ਹੈ। ਤੇ ਇਹ ਇਸੇ ਹੀ ਤਰ੍ਹਾਂ ਇਹ ਵੀਰਾ ਜੀ ਕਿੱਥੇ ਖੜੇ ਆਪਾਂ?
ਇਹ ਜੀ ਪਿੰਡ ਫਾਂਬੜਾ ਹਾਂਜੀ।
ਜੀ ਇਹ ਵੀਰਾ ਜੀ ਬੜਾ ਇੱਥੇ ਜੋਸ਼ ਦੇ ਨਾਲ ਕੰਮ ਕੀਤਾ ਜਾ ਰਿਹਾ। ਨੌਜਵਾਨ ਵੀਰ ਲੱਗੇ ਹੋਏ ਆ, ਉਧਰ ਮਾਤਾਵਾਂ ਲੱਗੀਆਂ ਹੋਈਆਂ ਆ ਇਹਨਾਂ ਬੋਰਿਆਂ ਨੂੰ ਭਰ ਕੇ ਉੱਪਰ। ਇਹ ਵੀਰਾ ਰਾਤ ਦਿਨ ਸੇਵਾ ਚੱਲਦੀ ਆ।
ਰਾਤ ਦਿਨ ਸੇਵਾ ਚੱਲਦੀ ਜੀ।
ਕੀ ਕਹਿਣਾ ਚਾਹੁੰਦੇ ਆ ਨੌਜਵਾਨਾਂ ਨੂੰ?
ਨੌਜਵਾਨਾਂ ਦਾ ਹੁਣ ਇੱਥੇ ਲੋੜ ਆ ਜੀ, ਵੱਧ ਤੋਂ ਵੱਧ ਪਹੁੰਚਣ। ਬਾਕੀ ਸੇਵਾ ਬਹੁਤ ਕਰ ਰਹੇ ਆ ਬੰਦੇ ਦਿਨ ਰਾਤ ਸੇਵਾ ਚੱਲਦੀ ਹੈ ਇੱਥੇ ਜੀ।
ਜੀ, ਜੀ।
ਤੇ ਬੋਰੇ ਭਰੀ ਜਾਂਦੇ ਆ ਉੱਥੇ, ਇੱਥੇ ਉੱਥੇ ਪਹੁੰਚਾ ਦਈਦੇ ਆ, ਉੱਥੇ ਫਿਰ ਰੈਕਾਂ 'ਚ ਪਾ ਕੇ ਮੋਹਰੇ ਲਾਉਂਦੇ ਆ ਪਾਣੀ ਦੇ, ਜਿੱਥੋਂ ਬੰਨ ਟੁੱਟਿਆ ਆ।
ਕਿਉਂਕਿ ਪੰਜਾਬ ਦੇ ਨੌਜਵਾਨਾਂ ਨੇ ਪਹਿਲੇ ਦਿਨ ਤੋਂ ਵੱਡਾ ਹਮਲਾ ਮਾਰਿਆ, ਚਾਹੇ ਕਰੋਨਾ ਦੀ ਗੱਲ ਕਰ ਲਈਏ ਜਾਂ 88 ਦੇ ਪਾਣੀ ਦੀ ਗੱਲ ਕਰ ਲਈਏ, ਪੰਜਾਬ ਦੇ ਉੱਪਰ ਜਦੋਂ ਵੀ ਭੀੜ ਪਈ ਹੈ, ਪੰਜਾਬ ਦੇ ਨੌਜਵਾਨਾਂ ਨੂੰ ਸੇਵਾ ਕਰਨੀ ਆਂਦੀ ਹੈ।
ਹਾਂਜੀ ਜੀ, ਹਾਂਜੀ,
ਉਹ ਇਸ ਸੇਵਾ ਨੂੰ ਬੜੇ ਪਿਆਰ ਦੇ ਨਾਲ ਕਰਦੇ ਨੇ ਪਹਿਲੇ ਦਿਨ ਤੋਂ।
ਬਿਲਕੁਲ ਜੀ।
ਨੌਜਵਾਨਾਂ ਦੇ ਜਜ਼ਬੇ ਨੂੰ ਕੀ ਕਹਿਣਾ ਚਾਹੁੰਦੇ ਆ
ਜਜ਼ਬਾ ਜੀ ਬਹੁਤ ਆ, ਦਿਨ ਰਾਤ ਸੁੱਤੇ ਨਹੀਂ ਕੋਈ ਵੀ, ਬਹੁਤ ਜ਼ਿਆਦਾ ਜੀ ਜਜ਼ਬਾ ਬਹੁਤ ਜ਼ਿਆਦਾ ਭਰਿਆ ਨੌਜਵਾਨਾਂ 'ਚ।
ਜੀ? ਕਿਉਂਕਿ ਇਹ ਦੇਖੇ ਵੀਰੇ ਨੌਜਵਾਨ ਸੋਹਣੀਆਂ ਸਿਹਤਾਂ ਵਾਲੇ ਨੌਜਵਾਨ ਇੱਥੇ ਬਕਾਇਦਾ ਸੇਵਾ ਦੇ ਰਹੇ ਹਨ।
ਹਾਂਜੀ
ਕਿਉਂਕਿ ਜਿਹੜੀ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਮਹਾਂਪੁਰਖਾਂ ਦੀ ਧਰਤੀ ਹੈ, ਇੱਥੇ ਦੇਖ ਲਓ ਕਿੱਦਾਂ ਦਾ ਸਿਸਟਮ ਇੱਕ ਚੱਲਦਾ ਆ ਰਿਹਾ।
ਹਾਂਜੀ
ਇਹ ਜਿਹੜਾ ਸਿਸਟਮ ਆ ਕਿਸੇ ਨੂੰ ਪਤਾ ਨਹੀਂ ਕੌਣ ਚਲਾ ਰਿਹਾ। ਲੰਗਰ ਆ ਰਹੇ ਆ, ਪਾਣੀ ਦੀਆਂ ਸੇਵਾਵਾਂ ਵੱਡੀਆਂ ਆ ਰਹੀਆਂ, ਇਹ ਕੋਕ ਜਿਹੜਾ ਹੈਗਾ ਉਹ ਵਰਤਾਇਆ ਜਾ ਰਿਹਾ, ਕੌਫੀ ਵਰਤਾਈ ਜਾ ਰਹੀ ਹੈ, ਦੁੱਧ ਵਰਤਾਇਆ ਜਾ ਰਿਹਾ।
ਜੀ, ਬਿਲਕੁਲ। ਹੂੰ ਹਾਂਜੀ, ਬਿਲਕੁਲ।
ਇਹ ਕੌਣ ਡਿਊਟੀ ਲਗਾ ਰਿਹਾ? ਕਿਹੜੀ ਐਡੀ ਸ਼ਕਤੀ ਕੰਮ ਕਰਦੀ ਹੈ?
ਇਹ ਜੀ ਪਰਮਾਤਮਾ ਦਾ ਹੀ ਆ ਜੀ, ਆਪਣੇ ਆਪ ਆ ਟਰਾਲੀਆਂ ਆਈ ਜਾਂਦੀਆਂ ਰੋਜ਼ 10-20 ਟਰਾਲੀਆਂ ਤੋਂ ਲੱਗਦਾ ਕੱਲ੍ਹ 100 ਤੋਂ 150 ਟਰਾਲੀ ਆ ਗਈ ਆ, ਤੇ ਹੁਣ ਸਵੇਰ ਤੋਂ ਫੇਰ ਇੱਦਾਂ ਹੀ ਕੰਮ ਚੱਲਣ ਡਿਆ। ਇਹ ਪਤਾ ਨਹੀਂ ਜੀ ਕਿੱਥੋਂ ਆਈ ਜਾਂਦਾ, ਸਾਨੂੰ ਤਾਂ ਆਪ ਇਹ ਗੁਰੂ ਮਹਾਰਾਜ ਦੀ ਕਿਰਪਾ ਜੀ।
ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਦੇ ਸਦਕਾ ਦੇਖ ਲਓ, ਹਰ ਇੱਕ ਥਾਂ ਤੋਂ ਲੰਗਰ ਬਣ ਕੇ ਜਿੰਨੇ ਵੀ ਪੰਜਾਬ ਦੇ ਬੰਨ ਹੈਗੇ ਤਕਰੀਬਨ ਉੱਥੇ ਪਹੁੰਚਦਾ ਆ।
ਆਈ ਜਾਂਦੇ
ਬਹੁਤ ਵੱਡੀ ਸੇਵਾ ਦੇਖ ਲਓ, ਮਾਤਾਵਾਂ ਜਿਹੜੀਆਂ ਹੈਗੀਆਂ ਆ, ਉਮਰ ਵੀ ਕਾਫੀ ਵੱਡੀ ਹੈ, ਬਜ਼ੁਰਗਾਂ ਦੀ ਵੀ ਉਮਰ ਵੱਡੀ ਹੈ, ਲੇਕਿਨ ਇਹ ਸੇਵਾ ਕਰਦੇ ਥੱਕਦੇ ਨਹੀਂ ਹੈਗੇ।
ਨਹੀਂ ਜੀ, ਥੱਕਦੇ ਨਹੀਂ ਜੀ। ਸਵੇਰ ਸਾਜਰੇ ਦੇ ਲੱਗੇ ਆ, ਇਹਨੇ ਹੁਣ ਰਾਤ ਦੇ 8-10 ਵਜੇ ਤੱਕ ਲੱਗੇ ਰਹਿਣਾ।
ਕੀ ਕਹਿਣਾ ਚਾਹੁੰਦੇ ਆ?
ਉਹਦੇ ਬਾਅਦ ਜਿੰਨੇ ਮੁੰਡੇ ਆ ਇਹ ਸਾਰੀ ਰਾਤ ਲੱਗੇ ਰਹਿੰਦੇ ਇੱਥੇ, 2-3 ਵਜੇ ਘਰ ਨੂੰ ਜਾਈਦਾ, ਸਵੇਰ ਨੂੰ 5 ਵਜੇ ਫੇਰ ਆ ਜਾਈਦਾ। ਤੇ।